ਤਿੰਨ ਕਾਪੀਆਂ ਛਪੀਆਂ ਛਪਾਈਆਂ, ਚੌਥੀ ਮੈਂ ਛਪਾਵਾਂ। ਬਈ ਹਿੰਮਤਪੁਰਾ ਮੇਰਾ ਪਿੰਡ ਵੀਰਿਓ, ਸਾਂਝੀ ਫਤਿਹ ਬੁਲਾਵਾਂ। ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ, ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ, ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ, ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ। ਕੌਡੀ, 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 ਕੌਡੀ। ਧਰਤੀ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬ।
ਦੇਖਿਆ ਉਹ ਹਿੰਮਤਪੁਰੇ ਦਾ ਸਰਪੰਚ, ਹਿੰਮਤਪੁਰੇ ਦਾ ਇੱਕ ਮੈਂਬਰ ਸੁਣੀਦਾ ਬਾਰ ਬਾਰ ਅਸੀਂ ਰਹਿੰਦੇ, ਉਹ ਤਾਂ ਰਹਿੰਦੇ ਪਿੰਡ 'ਚ ਭਰਾਵੋ, ਸਾਰ ਘਰਾਂ ਦੀ ਲੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ
ਪੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ ਪੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ ਪੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ ਪੈਂਦਾ ਵਿੱਚ ਪੰਚਾਇਤਾਂ ਦੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਢਿੱਡ ਵਿੱਚ ਪੈਂਦੇ ਹੌਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਹਰਾ ਕਾ ਵੇ ਵੀਰ ਗੱਲਾਂ ਕਰਾਂਗੇ
ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ।
ਤੀਆਂ ਦੇ ਸਾਉਣ ਮਹੀਨਾ, ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਵੀ ਸੰਤੋ ਬੰਤੋ ਹੋਈਆਂ ਇਕੱਠੀਆਂ। ਬੱਲੇ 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 ਬੱਲੇ, ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਭਰਜਾਈਆਂ ਗਿੱਧਾ ਪਾ ਰਹੀਆਂ,
ਨਣਦਾਂ ਤੇ ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਬੋਲੀ ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ,
ਚੱਕ ਅੜੀਏ,
ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਕੁੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਕੁੜੀਏ।
ਬੋਲੀ ਗੰਡਾ ਡੇਕਦਾ ਨੀ, ਡੰਡਾ ਡੇਕਦਾ ਨੀ, ਪਾਸੇ ਸੇਕਦਾ ਨੀ, ਸੱਸ ਲੜਦੀ ਤੇ ਸਹੁਰਾ ਕੰਜਰ ਸੱਸ ਲੜਦੀ ਤੇ ਸਹੁਰਾ ਮੱਥਾ ਟੇਕਦਾ ਨੀ।
ਟੇਕਦਾ
ਭਾਬੋ ਨੇ ਫੁਲਕਾਰੀ ਨੀ ਜਗਦੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ।
ਦਰਾਣੀਆਂ ਜਠਾਣੀਆਂ ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ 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 ਵੇ ਜੇਠਾ ਸੂਰਮਿਆ। ਚਿੱਟਾ ਸੂਟ ਕਢਾਈ ਦਾ, ਕਿਤੇ ਆਉਣ ਜਾਣ ਨੂੰ ਪਾਈ ਦਾ, ਕਿਤੇ ਉਰਲੇ ਬਾਜ਼ਾਰ, ਕਿਤੇ ਪਰਲੇ ਬਾਜ਼ਾਰ, ਕਿਤੇ ਕੁੜੀਆਂ ਨਾਲ, ਕਿਤੇ ਮੁੰਡਿਆਂ ਨਾਲ, ਕਿਤੇ ਵੱਡੀ ਮੇਮ ਦੇ ਨਾਲ। ਹੀਟਰ ਬਣ ਮੁੰਡਿਆ, ਮੈਂ ਬਿਜਲੀ ਦੀ ਤਾਰ, ਹੀਟਰ ਬਣ ਮੁੰਡਿਆ, ਮੈਂ ਬਿਜਲੀ ਦੀ ਤਾਰ, ਹੀਟਰ ਬਣ ਮੁੰਡਿਆ, ਮੈਂ ਬਿਜਲੀ ਦੀ ਤਾਰ, ਹੀਟਰ ਬਣ ਮੁੰਡਿਆ।
ਨੀ ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇ ਕੇ ਸੇਰ ਕੁ ਆਟਾ ਵੇ ਨਿੱਤ ਕੌਣ ਲੜੇ,
ਕੌਣ ਪਟਾਵੇ ਝਾਟਾ ਵੇ ਨਿੱਤ ਕੌਣ ਲੜੇ, ਕੌਣ ਪਟਾਵੇ ਝਾਟਾ ਵੇ ਨਿੱਤ ਕੌਣ ਲੜੇ, ਕੌਣ ਪਟਾਵੇ ਝਾਟਾ ਵੇ ਨਿੱਤ ਕੌਣ ਲੜੇ। ਤੇਰਾ ਮੇਰਾ ਪਿਆਰ ਨੀ ਕੁੜੀਏ ਬੰਦ ਡੱਬੇ ਵਿੱਚ ਰੱਖਣਾ, ਜਿਹੜਾ ਆਪਣੇ ਪਿਆਰ ਨੂੰ ਸੇੜੂ ਜਾਂ ਸਰਕਾਰ ਨੂੰ ਦੱਸਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ।
ਤੂੰ ਤਾਂ ਬਿੰਦਰੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਜੁਗ ਜੁਗ ਤੇਰੇ ਨਾਲ ਜੇ ਲੱਗ ਜਾ ਰਤਾ ਫਰਕ ਨਾ ਪਾਵਾਂ, ਤੇਰੀ ਨੇਕੀ ਦਾ ਭਰ ਕੇ
ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ।
ਸੱਸੇ ਨੀ ਸਮਝਾ ਲਾ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ, ਕਰਦੇ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਨੀ ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ, ਨੀ ਸਮਝਾ ਸੱਸੀਏ, ਮੈਥੋਂ ਜਰਿਆ ਨੀ ਜਾਂਦਾ, ਨੀ ਸਮਝਾ ਸੱਸੀਏ,
ਮੈਥੋਂ ਜਰਿਆ ਨੀ ਜਾਂਦਾ, ਨੀ ਸਮਝਾ ਸੱਸੀਏ, ਮੈਥੋਂ ਜਰਿਆ ਨੀ।
ਨੀ ਮੈਂ ਚੀਰਨੇ ਸੀ ਗੰਢੇ, ਨੀ ਮੈਂ ਚੀਰ ਆਈ ਭੁੱਕਾ, ਨੀ ਚੀਰਨੇ ਸੀ ਗੰਢੇ, ਨੀ ਮੈਂ ਚੀਰ ਆਈ ਭੁੱਕਾ, ਮੈਂ ਪੇਕੀਂ ਸੁਣਦੀ ਸਾਂ ਨੀ ਸੱਸੇ
ਤੇਰੀਆਂ ਕਰਤੂਤਾਂ, ਮੈਂ ਪੇਕੀਂ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ ਮੈਂ ਪੇਕੇ ਸੁਣਦੀ ਸਾਂ ਨੀ, ਸੱਸੇ ਤੇਰੀਆਂ ਕਰਤੂਤਾਂ ਮੈਂ ਪੇਕੇ ਸੁਣਦੀ ਸਾਂ ਨੀ, ਸੱਸੇ
ਚੀਰਨੇ ਸੀ ਗੰਢੇ ਤੇ ਮੈਂ ਚੀਰ ਬੈਠੀ ਭੂਕਾਂ, ਮੈਂ ਹੋਰ ਵਿਆਹ ਲੂੰਗੀ ਨੀ ਨੋਹੇ ਤੇਰੇ ਵਰਗੀਆਂ ਝੂਠਾਂ, ਮੈਂ ਹੋਰ ਨੀ ਨੋਹੇ ਤੇਰੇ
ਵਿਆਹ ਲੂੰਗੀ ਵਰਗੀਆਂ ਝੂਠਾਂ, ਮੈਂ ਹੋਰ ਵਿਆਹ ਲੂੰਗੀ ਨੀ ਨੋਹੇ ਤੇਰੇ ਵਰਗੀਆਂ ਝੂਠਾਂ।
ਬੱਦਲਾਂ ਦੇ ਓਹਲੇ ਚੰਦ ਟੇਢਾ ਟੇਢਾ ਝਾਕਦਾ, ਮੈਂ ਗੋਰੀ ਤੂੰ ਕਾਲਾ ਵੇ ਭੁਲੇਖਾ ਪੈਂਦਾ ਰਾਤ ਦਾ।
ਮੈਂ ਗੋਰੀ ਤੂੰ ਕਾਲਾ ਵੇ ਭੁਲੇਖਾ ਪੈਂਦਾ ਰਾਤ ਦਾ, ਮੈਂ ਗੋਰੀ ਤੂੰ ਕਾਲਾ ਵੇ ਭੁਲੇਖਾ ਪੈਂਦਾ ਰਾਤ ਦਾ। ਡੱਬੀਆਂ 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 ਨੀ ਡਾਲੇ ਖੁੱਲ੍ਹੇ ਸਪੈਸ਼ਲਾਂ ਲੱਗੀਆਂ ਵੇ, ਡਾਲੇ ਖੁੱਲ੍ਹੇ ਸਪੈਸ਼ਲਾਂ ਲੱਗੀਆਂ ਵੇ, ਡਾਲੇ ਖੁੱਲ੍ਹੇ ਸਪੈਸ਼ਲਾਂ ਲੱਗੀਆਂ ਵੇ,
ਡਾਲੇ ਖੁੱਲ੍ਹੇ ਸਪੈਸ਼ਲਾਂ ਲੱਗੀਆਂ।
ਡੱਬੀਆਂ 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 ਨੀ ਦਮੇਦਾਰਾਂ ਨੇ ਸਮਾਲੀਆਂ ਝੱਗੀਆਂ ਨੀ, ਪੱਲੇਦਾਰਾਂ ਨੇ ਸਮਾਲੀਆਂ ਝੱਗੀਆਂ ਨੀ, ਪੱਲੇਦਾਰਾਂ ਨੇ ਸਮਾਲੀਆਂ ਝੱਗੀਆਂ ਨੀ, ਪੱਲੇਦਾਰਾਂ ਨੇ
ਮਾਂ ਨੂੰ ਵੀ ਕੂਰਦਾ, ਭੈਣ ਨੂੰ ਵੀ ਕੂਰਦਾ, ਮੈਨੂੰ ਵੀ ਪੈਂਦਾ। ਮੈਂ ਕਿਹਾ ਹੱਲਾ ਕਰਕੇ ਸੱਸੇ ਮੱਤ ਕਿਉਂ ਨਾ ਦਿੱਤੀ ਪੁੱਤ ਕੱਲਾ ਕਰਕੇ।
ਸੱਸੇ ਮੱਤ ਕਿਉਂ ਨਾ ਦਿੱਤੀ ਪੁੱਤ ਕੱਲਾ ਕਰਕੇ, ਸੱਸੇ ਮੱਤ ਕਿਉਂ ਨਾ ਦਿੱਤੀ ਪੁੱਤ ਕੱਲਾ ਕਰਕੇ। ਮਾਣੂਕਿਆਂ ਦਾ ਮੇਰਾ ਪਿੰਡ ਵੀਰਿਓ ਪੱਕਾ ਚਾਰ ਚੁਫੇਰਾ ਬਈ, ਬਾਹਰਲੀ ਜਗ੍ਹਾ ਵਿੱਚ ਸੁੱਖਾਂ ਲੈਂਦੀਆਂ, ਅੰਦਰ ਗੁਰੂ ਦਾ ਡੇਰਾ। ਚਰਨੀਂ ਲੱਗਿਆਂ ਦਾ ਪਾਰ ਲੰਘਾ ਦੂ ਬੇੜਾ, ਚਰਨੀਂ ਲੱਗਿਆਂ ਦਾ ਪਾਰ ਲੰਘਾ ਦੂ ਬੇੜਾ, ਚਰਨੀਂ ਲੱਗਿਆਂ ਦਾ ਪਾਰ ਲੰਘਾ ਦੂ ਬੇੜਾ, ਚਰਨੀਂ ਲੱਗਿਆਂ ਦਾ ਪਾਰ ਲੰਘਾ ਦੂ ਬੇੜਾ। ਤਿੰਨ ਕਾਪੀਆਂ ਛਪੀਆਂ ਛਪਾਈਆਂ, ਚੌਥੀ ਮੈਂ ਛਪਾਵਾਂ ਬਈ ਹਿੰਮਤਪੁਰਾ ਮੇਰਾ ਪਿੰਡ ਵੀਰਿਓ, ਸਾਂਝੀ ਫਤਿਹ ਬੁਲਾਵਾਂ। ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ, ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ, ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ, ਧਿਆ ਕੇ ਦੇਵਾ ਨੂੰ ਫੇਰ ਗਿੱਧੇ ਵਿੱਚ ਆਵਾਂ।
ਉਹ ਹਿੰਮਤਪੁਰੇ ਦਾ ਸਰਪੰਚ, ਹਿੰਮਤਪੁਰੇ ਦਾ ਇੱਕ ਮੈਂਬਰ ਸੁਣੀਦਾ ਬਾਰ ਬਾਰ, ਅਸੀਂ ਰਹਿੰਦੇ ਉਹ ਤਾਂ ਰਹਿੰਦੇ ਪਿੰਡ 'ਚ ਭਰਾਵੋ, ਸਾਰ ਘਰਾਂ ਦੀ ਲੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ
ਪੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ ਪੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ ਪੈਂਦਾ ਵਿੱਚ ਪੰਚਾਇਤਾਂ ਦੇ, ਹੋ ਕੇ ਵਿਚਾਲੇ ਪੈਂਦਾ ਵਿੱਚ ਪੰਚਾਇਤਾਂ ਦੇ।
ਮੇਰਾ ਤਾਂ ਮਾਹੀ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ।
ਮੇਰਾ ਤਾਂ ਮਾਹੀ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਛੇਜ ਵਿਛਾਉਂਦਾ ਨੀ, ਉੱਠ ਹੀਰੇ ਦਾ ਪਹਿਰਾ ਆਉਂਦਾ ਨੀ, ਉੱਠ ਹੀਰੇ ਪਹਿਰਾ ਆਉਂਦਾ ਨੀ, ਉੱਠ ਹੀਰੇ ਦੇ ਪਈ।
ਚਾਚੇ ਹੁਣੀ ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਬਟੂਗਾ ਤੇ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਗਾ ਮੈਂ ਡੋਰ ਸੀ ਵੇ ਜ਼ਾਲਮਾ।
ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਮੇਰਾ ਵੀਰਾ ਕੱਲਾ ਕੁੜੇ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਇੱਕੀ ਬਾਈ, ਕਿਨੂੰ ਤਾਂ ਮੈਂ ਦੁੱਧ ਪਿਲਾਵਾਂ, ਕਿਨੂੰ ਦੇਵਾਂ ਮਲਾਈ। ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ,
ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆ। ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਅੰਨਾ ਇੱਕ ਕਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ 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 ਨੀ ਕਹਿੰਦੇ, ਕੌਡੀ ਵੇਖਣ ਜਾਣਾ। ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਅੰਨਾ ਇੱਕ ਕਾਣਾ ਨੀ। ਕੌਡੀ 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 ਕੌਡੀ। ਧਰਤੀ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਮਸੀਬ।
ਦੇਖੇ ਸਿੰਘਾ ਤੇਰੇ ਨਾਨਕੇ, ਨਾ ਘੜੇ ਦੇ ਵਿੱਚ ਪਾਣੀ।
ਗਾਲੀ ਆ ਵਿੱਚੋਂ ਚੁੱਪ ਨਾ।
ਦੇਖੇ ਸਿੰਘਾ ਤੇਰੇ ਨਾਨਕੇ, ਅੱਗ ਨਾ ਘੜੇ ਦੇ ਵਿੱਚ ਪਾਣੀ। ਦੇਖੇ ਸਿੰਘਾ ਤੇਰੇ ਨਾਨਕੇ, ਮੇਰੇ ਨਾਨਕੇ ਖਾਣ ਬੱਕਰੇ ਸ਼ਰਾਬ
ਕੌਣ ਕਹਿੰਦੇ?
ਚੱਲੀ ਸਿੰਘਾ ਮੇਰੇ ਨਾਨਕੇ, ਖਾਣ ਬੱਕਰੇ ਤੇ ਪੀਣ ਸ਼ਰਾਬਾਂ, ਚੱਲੀ ਸਿੰਘਾ ਮੇਰੇ ਨਾਨਕੇ।
ਮੈਨੂੰ ਤਾਂ ਕਹਿੰਦੀ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ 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 ਜੇਠ ਦੀ।
ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਹੁੰਦੀਆਂ ਧਰਮਾਂ ਦੀਆਂ ਮਾਵਾਂ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਹੁੰਦੀਆਂ ਧਰਮਾਂ ਦੀਆਂ ਮਾਵਾਂ। ਸੱਸਾਂ ਨੂੰ ਨਾ ਨਿੰਦੋ ਕੁੜੀਓ।
ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਨਿੱਕੀ ਜਿਹੀ ਗੀਰੀ ਲਿਪਣੀ ਪਊਗੀ, ਸੱਸ ਨਾ ਸਲਾਈਏ ਕਿਤੇ ਨਿੰਦਣੀ ਪਊਗੀ।
ਸੱਸ ਨਾ ਸਲਾਈਏ ਕਿਤੇ ਨਿੰਦਣੀ ਪਊਗੀ, ਸੱਸ ਨਾ ਸਲਾਈਏ ਕਿਤੇ ਨਿੰਦਣੀ ਪਊਗੀ, ਸੱਸ ਨਾ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਪਿੰਡ ਮਚਾਕੀ ਮੇਰਾ ਵੀਰ ਨਾ, ਪਿੰਡ ਮਚਾਕੀ ਮੇਰਾ ਵੀਰ ਨਾ, ਬਹੁਤ ਹੌਸਲੇ ਵਾਲਾ, ਬੋਲੀ ਦੀ ਤਾਂ ਸਾਰ ਨਾ ਜਾਣਾ, ਚਿੱਠਾ ਸੁਣਾ ਦਿਆਂ ਸਾਰਾ, ਰੋਟੀ ਨਾ ਹੋਵੇ ਸ਼ੌਂਕ ਗਿੱਧੇ ਦਾ ਪਾਰਾ, ਰੋਟੀ ਨਾ ਹੋਵੇ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਨੀ ਗਿੱਜ ਗਈ
ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜੇ ਤੇ
ਮੋਟੀ ਹੁੰਦੀ ਜਾਂਦੀ।
ਹੁਣ ਬੜੀਆਂ, ਹੁਣ ਬੜੀਆਂ, ਇੱਕ ਸਾਰ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ, ਹੁਣ ਬੜੀਆਂ, ਇੱਕ ਸਾਰ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ।
ਸਾਗ ਸਰੋਂ ਦਾ ਮੱਕੀ ਦੀ ਰੋਟੀ।
ਲੱਦੇ ਨੇ ਮੋਰਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਊਠਾਂ ਵਾਲਿਆਂ ਨੇ ਊਠ ਲੱਦੇ ਨੇ ਲਾਹੌਰ ਨੂੰ। ਕੱਲੀ
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਉੱਠ ਗਈ ਪੇਕੇ ਨੀ ਜਾਏ ਵੱਡੀ ਦਾ ਕਲਸਣ, ਰੂੜੀ ਚੜ੍ਹ ਚੜ੍ਹ ਵੇਖੇ ਨੀ ਜਾਏ ਵੱਡੀ ਦਾ ਕਲਸਣ, ਰੂੜੀ ਚੜ੍ਹ ਚੜ੍ਹ ਵੇਖੇ ਨੀ ਜਾਏ ਵੱਡੀ ਦਾ ਕਲਸਣਾ, ਰੂੜੀ ਚੜ੍ਹ ਚੜ੍ਹ ਵੇਖੇ ਨੀ ਜਾਏ ਵੱਡੀ ਦਾ ਕਲਸਣਾ।
ਸੱਸ ਨੇ ਮੁੰਡੇ ਜੰਮੇ, ਮੇਰੀ ਸੱਸ ਨੇ ਮੁੰਡੇ ਜੰਮੇ, ਮੁੰਡੇ ਜੰਮੇ ਕਾਣੇ, ਕਹਿੰਦੇ ਕੌਡੀ ਖੇਡਣ ਜਾਣਾ ਨੀ, ਕਹਿੰਦੇ ਕੌਡੀ ਖੇਡਣ ਜਾਣਾ ਨੀ, ਕਹਿੰਦੇ ਕੌਡੀ ਖੇਡਣ ਜਾਣਾ ਨੀ, ਕਹਿੰਦੇ ਕੌਡੀ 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 ਖੇਡਣ ਜਾਣਾ ਨੀ, ਕਹਿੰਦੇ ਕੌਡੀ ਕੌਡੀ ਖੇਡਣ ਜਾਣਾ ਨੀ, ਕਹਿੰਦੇ ਕੌਡੀ ਕੌਡੀ ਖੇਡਣ ਜਾਣਾ ਨੀ, ਕਹਿੰਦੇ ਕੌਡੀ ਕੌਡੀ ਖੇਡਣ ਜਾਣਾ ਨੀ ਕਹਿੰਦੇ।
ਮੈਂ ਗਈ ਸੀ ਮੇਲੇ, ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ।
ਸੁਣਾ ਦੇ ਇੱਕ ਸਾਰ ਦਾ ਨੀ, ਮੈਨੂੰ ਦੁੰਬਾ ਸੁਣਾ ਦੇ ਇੱਕ ਸਾਰ ਦਾ ਨੀ, ਮੈਨੂੰ ਦੁੰਬਾ ਸੁਣਾ ਦੇ ਇੱਕ ਸਾਰ ਦਾ ਨੀ, ਮੈਨੂੰ ਦੁੰਬਾ ਸੁਣਾ। ਦੁੰਬਾ ਕਰ ਲਈ ਦੁੰਬਾ ਕਰ ਲਈ ਦੁੰਬਾ ਕਰ ਲਈ। ਊਠ ਲੱਦਿਆ ਦੱਖਣ ਨੂੰ, ਕੱਲੀ ਕੱਤਾ ਵੇ ਤੇਰੀ ਮਾਂ ਦੇ ਕਫਨ ਨੂੰ, ਕੱਲੀ ਕੱਤਾ ਵੇ
ਮਾਂ ਦੇ ਕਫਨ ਨੂੰ,
ਕੱਲੀ ਕੱਤਾ ਵੇ ਤੇਰੀ ਮਾਂ ਦੇ ਕਫਨ ਨੂੰ, ਕੱਲੀ ਕੱਤਾ ਦੇ ਕਫਨ ਨੂੰ।
ਮੈਂ ਤੇਰੀ ਮਾਂ
ਰੇਸ਼ਮੀ ਰੁਮਾਲ ਵੇਖੋ ਭੰਗੜੇ ਦੀ ਚਾਲ,
ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ।
ਸਾਨੂੰ ਮਾਫ ਕਰੋ,
ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ।
ਐਂਟ ਬਰੰਟ ਕਰੋ,
ਬਹੁਤ ਬੋਲੀਆਂ ਪਾਈਆਂ, ਐਂਡ ਬਰੰਟ ਕਰੋ। ਬਹੁਤ ਬੋਲੀਆਂ ਪਾਈਆਂ, ਐਂਡ ਬਰੰਟ ਕਰੋ।
ਬਹੁਤ ਬੋਲੀਆਂ ਪਾਈਆਂ, ਐਂਡ ਬਰੰਟ ਕਰੋ।